ਇੱਕ ਵਾਰ ਕਾਂਗਰਸ ਪਾਰਟੀ ਦੀ ਸਰਕਾਰ ਆ ਜਾਣ ਦਿਓ, ਫਿਰ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਕੋਈ ਵੀ ਗੈਂਗਸਟਰ ਦੀ ਕਾਲ ਨਹੀਂ ਦੇਖਣ ਨੂੰ ਮਿਲੇਗੀ। ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਬਿਆਨ ਪ੍ਰਤਾਪ ਬਾਜਵਾ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਵੱਡਾ ਦਾਅਵਾ ਠੋਕ ਦਿੱਤਾ ਹੈ ਤੇ ਉੱਥੇ ਹੀ ਪੰਜਾਬ ਦੀ ਹੁਣ ਸਿਆਸਤ ਲਗਾਤਾਰ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਨਰੇਗਾ ਸਕੀਮ ਨੂੰ ਲੈ ਕੇ ਨਾਮ ਬਦਲਣ ਦੇ ਉੱਤੇ ਜਿਹੜਾ ਕਿ ਸਿਆਸੀ ਹਲਚਲ ਤੇਜ਼ ਹੈ ਤੇ ਜਿਸ ਦੇ ਤਹਿਤ ਹੁਣ ਪ੍ਰਤਾਪ ਬਾਜਵਾ ਨੇ ਇੱਕ ਹੋਰ ਵੱਡਾ ਜਿਹੜਾ ਕਿ ਦਾਅਵਾ ਠੋਕਿਆ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਆਪ ਸਰਕਾਰ ਦੇ ਉੱਤੇ ਕਈ ਪਲਟਵਾਰ ਵੀ ਜਿਹੜੇ ਕਿ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ 40 ਤੋਂ 50 ਲੱਖ ਲੋਕ ਨਰੇਗਾ ਦੇ ਸਹਾਰੇ ਰੋਟੀ ਖਾਂਦੇ ਨੇ ਦੋ ਵਕਤ। ਕੰਮ ਦਿੱਤਾ ਪਿੰਡਾਂ ਵਿੱਚ। ਜਦੋਂ ਪਿਛਲੀ ਕਾਂਗਰਸ ਦੀ ਗਵਰਨਮੈਂਟ ਸੀ, ਲੱਖਾਂ ਰੁਪਈਆਂ ਦੇ, ਕਰੋੜਾਂ ਰੁਪਏ ਦੇ ਕੰਮ ਪਿੰਡਾਂ ਵਿੱਚ ਨਰੇਗਾ 'ਚ ਹੋਏ। ਹਰ ਜਦੋਂ ਸਿਸਟਮ ਚੱਲਦਾ, ਉਸ ਕੰਮ ਦੇ ਵਿੱਚ ਕੋਈ ਕਮੀਆਂ ਪੇਸ਼ੀਆਂ ਵੀ ਹੁੰਦੀਆਂ ਨੇ, ਬਟ ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਹੁਣ ਮੋਦੀ ਸਾਹਿਬ ਨੇ, ਮੈਂ ਤੁਹਾਨੂੰ ਮੋਟੀ ਗੱਲ ਦੱਸਣਾ ਚਾਹੁੰਦਾ, ਪਿਛਲੇ ਸਾਲ 1350 ਕਰੋੜ ਰੁਪਏ ਦਾ ਨਰੇਗਾ ਦਾ ਕੰਮ ਪੰਜਾਬ 'ਚ ਹੋਇਆ, ਜਿਹਦੇ ਵਿੱਚ 90% ਸੈਂਟਰ ਦੀ ਸਰਕਾਰ ਪੈਸੇ ਪਾਉਂਦੀ ਹੈ ਤੇ 10% ਸੂਬੇ ਦੀ ਸਰਕਾਰ ਪਾਉਂਦੀ ਪੈਸੇ। ਸੋ ਤਕਰੀਬਨ 135 ਤੋਂ 40 ਕਰੋੜ ਰੁਪਇਆ ਸੂਬੇ ਦੀ ਸਰਕਾਰ ਨੇ ਪਾਇਆ। ਹੁਣ ਐਤਕੀ ਮੋਦੀ ਸਾਹਿਬ ਨੇ ਅਚਾਨਕ ਫੈਸਲਾ ਕਰ ਲਿਆ, ਪੁਰਾਣਾ ਮਹਾਤਮਾ ਗਾਂਧੀ ਜੀ ਦਾ ਨਾਮ ਬਦਲ ਲਿਆ। ਸਾਨੂੰ ਨਾਵਾਂ ਨਾਲ ਨਹੀਂ, ਸਾਨੂੰ ਕੰਮ ਨਾਲ। ਤੇ ਤੁਸੀਂ ਵੇਖੋ, ਹੁਣ ਕਹਿ ਦਿੱਤਾ ਕਿ 60-40 ਦੀ ਰੇਸ਼ੋ 'ਚ, ਜਿੱਥੇ 90 ਰੁਪਈਏ 100 ਚੋਂ ਪਹਿਲੇ ਸੈਂਟਰ ਪਾਉਂਦੀ ਸੀ, ਹੁਣ 60 ਪਾਏਗੀ ਤੇ ਸੂਬਾ 10 ਦੀ ਜਗ੍ਹਾ ਤੇ ਹੁਣ 40 ਰੁਪਏ ਪਾਇਆ ਕਰੇਗਾ। ਅੱਜ ਪੰਜਾਬ ਦੇ ਮੇਰੇ ਵੀਰੋ ਹਾਲਾਤ ਇਹ ਨੇ ਕਿ ਸਾਡੇ ਤੇ ਤਕਰੀਬਨ 4,25,000 ਕਰੋੜ ਰੁਪਏ ਦਾ ਕਰਜ਼ਾ। ਮੈਂ ਤੁਹਾਨੂੰ ਝਟਕੀ ਗੱਲ ਸਮਝਾਉਣਾ ਚਾਹੁੰਦਾ ਜਿਹੜੀ ਤੁਹਾਨੂੰ ਜਲਦੀ ਸਮਝ ਆਏਗੀ। 100 ਰੁਪਏ ਦੀ ਆਮਦਨ ਹੈ ਪੰਜਾਬ ਦੀ ਸਰਕਾਰ ਨੂੰ ਤੇ 122 ਰੁਪਏ ਦਾ ਖਰਚਾ ਸਾਡਾ। ਜਿਸ ਜੇਬ ਦੇ ਵਿੱਚ 100 ਰੁਪਈਆ ਆਣਾ ਤੇ 122 ਰੁਪਏ ਨਿਕਲਣੇ ਨੇ, ਉਸ ਜੇਬ 'ਚ ਕੀ ਰਹਿ ਜਾਏਗਾ ਜੀ? ਅੱਜ ਤੁਸੀਂ ਇਸੇ ਗੱਲ ਕਰਨ ਨੂੰ ਵੇਖ ਰਹੇ ਹੋ, ਤੁਹਾਡਾ ਦਾਸ ਵਿਰੋਧੀ ਧਿਰ ਦਾ ਲੀਡਰ ਤੁਹਾਡੇ ਆਸ਼ੀਰਵਾਦ ਨਾਲ ਤੇ ਪਾਰਟੀ ਦੇ ਆਸ਼ੀਰਵਾਦ ਨਾਲ ਬਣਿਆ। ਹਰ ਵਰਗ ਦੀ ਅਸੀਂ ਗੱਲ ਕਰ ਰਹੇ ਹਾਂ। ਇਹ ਗੱਲ ਠੀਕ ਹੈ, ਉਹਨਾਂ ਕੋਲ ਐਮਐਲਏ ਵੱਧ ਨੇ, ਉਹਨਾਂ ਕੋਲ ਕੈਮਰੇ ਇਹਨਾਂ ਦੇ ਕੰਟਰੋਲ 'ਚ ਨੇ, ਸਾਡੀ ਗੱਲ ਪੂਰੀ ਤੁਹਾਡੇ ਤੱਕ ਪਹੁੰਚ ਨਹੀਂ ਪਾਉਂਦੀ। ਪ੍ਰੋਪਰ ਸੈਸ਼ਨ ਕਦੀ ਨਹੀਂ ਚਲਾਇਆ। ਮੈਂ ਹਰ ਵਾਰ ਮੰਗ ਕੀਤੀ ਸਪੀਕਰ ਕੋ, ਸਪੀਕਰ ਸਾਹਿਬ, ਤਿੰਨ ਸੈਸ਼ਨ ਹੁੰਦੇ ਨੇ ਅਸੈਂਬਲੀ ਦੇ, ਇੱਕ ਹੁੰਦਾ ਬਜਟ ਦਾ ਸੈਸ਼ਨ ਮਾਰਚ ਦੇ ਮਹੀਨੇ 'ਚ, ਇੱਕ ਹੁੰਦਾ ਬਰਸਾਤਾਂ ਦੇ ਮਹੀਨੇ 'ਚ ਮੌਨਸੂਨ ਸੈਸ਼ਨ, ਇੱਕ ਹੁੰਦਾ ਹੁਣ ਸਰਦੀਆਂ ਦੇ ਵਿੱਚ, ਉਹਨੂੰ ਵਿੰਟਰ ਸੈਸ਼ਨ ਕਿਹਾ ਜਾਂਦਾ।
ਇਹਦੇ ਵਿੱਚ ਬਕਾਇਦਾ ਤੌਰ ਕਾਨੂੰਨ ਇਹ ਸੀ, ਪੁਰਾਣੇ ਟਾਈਮ 'ਚ ਡਾਕਟਰ ਅੰਬੇਦਕਰ ਸਾਹਿਬ ਦੀ ਸੋਚ ਇਹ ਸੀ, ਸਾਡੇ ਫਾਊਂਡਿੰਗ ਫਾਦਰਸ ਦੀ ਸੋਚ ਇਹ ਸੀ ਕਿ ਹਰ ਸੈਸ਼ਨ ਘੱਟ ਤੋਂ ਘੱਟ 40 ਸਿਟਿੰਗ ਹੋਣੀ ਚਾਹੀਦੀ। ਜੇ 40 ਸਿਟਿੰਗ ਹੋਣਗੀਆਂ, ਉਹਦੇ ਵਿੱਚ ਹਰ ਐਮਐਲਏ ਆਪਣੇ ਏਰੀਏ ਦੀ ਗੱਲ ਰੱਖ ਪਾਏਗਾ। ਉਹਦੇ ਵਿੱਚ ਜ਼ੀਰੋ ਆਵਰ ਹੋਏਗਾ, ਉਹਦੇ ਵਿੱਚ ਕੁਐਸਚਨ ਆਨਸਰ ਹੋਣਗੇ, ਉਹਦੇ ਵਿੱਚ ਕਾਲਿੰਗ ਅਟੈਂਸ਼ਨ ਹੋਏਗੀ। ਸਰਕਾਰ ਨੂੰ ਬਕਾਇਦਾ ਤੌਰ ਹਰ ਗੱਲ ਆਪਣੇ ਐਮਐਲਏ ਦੀ ਜਾਂ ਵਿਰੋਧੀ ਐਮਐਲਏ ਦੀ ਗੱਲ ਦਾ ਜਵਾਬ ਦੇਣਾ ਪਏਗਾ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਮੰਗੂਪੁਰ ਸਾਹਿਬ, ਹਰ ਚੌਥੇ ਪੰਜਵੇਂ ਮਹੀਨੇ ਇੱਕ ਦਿਨ ਦਾ ਸੈਸ਼ਨ ਬੁਲਾ ਲੈਂਦੇ, ਉਹਦਾ ਨਾਂ ਸਪੈਸ਼ਲ ਹੈ, ਕੱਢਣ ਪਾਉਣ ਨੂੰ ਕੁਝ ਵੀ ਨਹੀਂ। ਆ ਹੁਣ ਸੱਦਿਆ ਸੈਸ਼ਨ ਨਰੇਗਾ ਦਾ, ਮੈਂ ਮੰਗ ਕੀਤੀ ਉੱਥੇ, ਮਾਨ ਸਾਹਿਬ, ਤੁਹਾਡੇ ਜਿਹੜੇ ਰੂਰਲ ਡਿਵੈਲਪਮੈਂਟ ਦੇ ਮੰਤਰੀ ਨੇ, ਪੇਂਡੂ ਵਿਕਾਸ ਦੇ, ਆ ਬਿਲਕੁਲ ਖੰਨਾ ਸ਼ਹਿਰ ਦੇ ਨੇ ਉਹ, ਸੂਣ ਸਾਹਿਬ ਉਹਨਾਂ ਦਾ ਨਾਂ ਹੈ, ਸੌਂਦ, ਤਰੁਣਪ੍ਰੀਤ ਸਿੰਘ ਸੌਂਦ ਉਹਨਾਂ ਦਾ ਨਾਂ। ਸੌਂਦ ਸਾਹਿਬ ਨੇ ਵਿਧਾਨ ਸਭਾ ਸੈਸ਼ਨ 'ਚ ਇਹ ਬਿਆਨ ਦਿੱਤਾ ਕਿ ਪਿਛਲੇ ਸਾਲ 1350 ਕਰੋੜ ਰੁਪਏ ਦਾ ਨਰੇਗਾ 'ਚ ਕੰਮ ਹੋਇਆ, ਐਤਕੀ ਅਸੀਂ 2000 ਕਰੋੜ ਦਾ ਕਰਾਣਾ ਫਾਈਨਲ ਈਅਰ। ਤੇ ਮੈਂ ਕਿਹਾ ਜੀ, 2000 ਦਾ ਮਤਲਬ ਹੈ ਹੁਣ 800 ਕਰੋੜ ਰੁਪਈਆ ਤੁਹਾਨੂੰ ਕੱਢ ਕੇ ਦੇਣਾ ਪੈਣਾ। ਤੁਸੀਂ ਇੱਥੇ ਫਾਈਨੈਂਸ ਮਿਨਿਸਟਰ ਬੈਠੇ ਨੇ ਚੀਮਾ ਸਾਹਿਬ, ਚੀਮਾ ਸਾਹਿਬ ਨੂੰ ਕਹੋ ਇੱਥੇ ਬਜਟ ਦੇ ਵਿੱਚ ਇਹ ਵਾਅਦਾ ਕਰਨ ਇੱਥੇ ਕਿ ਅਸੀਂ ਬਜਟ ਦੇ ਵਿੱਚ ਆਉਣ ਵਾਲੇ ਮਾਰਚ ਦੇ ਵਿੱਚ ਜਿਹੜਾ ਬਜਟ ਆਣਾ, ਉਹਦੇ 'ਚ 800 ਕਰੋੜ ਦੀ ਪ੍ਰੋਵੀਜ਼ਨ ਕਰਾਂਗੇ, ਨਰੇਗਾ ਦਾ ਪ੍ਰੋਗਰਾਮ ਬੰਦ ਨਹੀਂ ਹੋਏਗਾ। ਕੋਈ ਫੈਸਲਾ ਨਹੀਂ ਕੀਤਾ, ਨਿਰਾ ਡਰਾਮਾ ਕੀਤਾ। ਜੋ ਮੁੱਖ ਮੰਤਰੀ ਕਰਦਾ ਤੁਹਾਨੂੰ ਪਤਾ ਹੈ। ਇਹ ਰਿਹਾ ਵੀ ਭੰਡ ਹੀ ਹੈ।